ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਜੀ ਆਪਣਾ ਇੱਕ ਹੋਰ ਨਵਾਂ ਬਲੌਗ। ਤੇ ਸਵੇਰੇ ਸਵੇਰੇ ਸੱਤ ਵਜੇ ਜੀ ਆਪਾਂ ਮਸ਼ੀਨ ਦਿੱਤੀ ਸੀ ਲਾ, ਤੇ ਚੁੱਲ੍ਹਾ ਵੀ ਦਿੱਤਾ ਸੀ ਬਾਲ, ਤੇ ਚੁੱਲ੍ਹੇ ਤੇ ਰੱਖ ਦਿੱਤਾ ਸੀ ਪਾਣੀ। ਤੇ ਇੱਥੇ ਆਪਣਾ ਕੈਂਡੂ ਪੱਗੂ ਸਾਰਾ ਕੰਮ ਜਿਹੜਾ ਉਹ ਕਰਨ ਤੋਂ ਬਾਅਦ ਵਿੱਚ ਤੇ ਪੋਚਾ ਲਗਾਉਣਾ ਸੀਗਾ, ਤੇ ਇਹਨਾਂ ਦੀ ਤਿਆਰੀ ਕਰ ਦਿੱਤੀ ਸੀ ਆਪਾਂ ਲੈ ਕੇ ਜਾਣ ਦੀ ਡਾਕਟਰ ਕੋਲ। ਮਨਵੀਰ ਦੇ ਡੈਡੀ ਕਹਿੰਦੇ ਵੀ ਤੂੰ ਆਪਣਾ ਘਰ ਦਾ ਕੰਮ ਕਰ ਲਾ, ਵੀ ਮੈਂ ਤਾਂ ਮਨਵੀਰ ਜਾ ਕੇ ਇਹਨਾਂ ਦੇ ਇੰਜੈਕਸ਼ਨ ਜਿਹੜੇ ਉਹ ਲਵਾ ਲਿਆਈਏ, ਕਿਉਂਕਿ ਅਸੀਂ ਸਾਲ ਪਿੱਛੋਂ ਜਿਹੜੇ ਇੰਜੈਕਸ਼ਨ ਲੱਗਦੇ ਆ ਪਗੀ ਦੇ ਵੀ ਉਹ ਪ੍ਰੋਪਰ ਲਾਈ ਲਵਾਈ ਦਾ ਹੀ ਆ। ਰੇਬੀਜ਼ ਦਾ ਵੀ ਲਵਾਈ ਦਾ ਵਾ ਅਤੇ ਇਨਫੈਕਸ਼ਨ ਦਾ ਵੀ ਪਗੀ ਦਾ ਇੰਜੈਕਸ਼ਨ ਜਿਹੜਾ ਉਹ ਲਵਾਈ ਦਾ ਹੀ ਆ। ਤਾਂ ਸੋ ਮੇਨ ਪੱਗੂ ਸੀਗਾ ਸਾਡਾ ਪ ਪਗੀ, ਕਿਉਂਕਿ ਕੈਂਡੀ ਦੇ ਤਾਂ ਲੱਗ ਗਿਆ ਸੀ, ਕੈਂਡੀ ਨੂੰ ਵੀ ਉਹਦਾ ਲੱਗਣਾ ਹੀ ਸੀ ਅੱਜ, ਕਿੰਨੇ ਦਿਨ ਬਾਅਦ ਚੋਂ ਕਹਿੰਦੇ ਸੀ ਇੱਕ ਹੋਰ ਇੰਜੈਕਸ਼ਨ ਇਹਦੇ ਕੈਂਡੀ ਦੇ ਲੱਗਣਾ। ਇਸ ਕਰਕੇ ਆਪਾਂ ਇਹਨਾਂ ਬਾਲ ਬੱਚਿਆਂ ਦੀ ਕਰ ਦਿੱਤੀ ਸੀ ਤਿਆਰੀ, ਕਿਉਂਕਿ ਘਰ ਵਿੱਚ ਜੇ ਕੁੱਤੇ ਰੱਖੇ ਆ ਤਾਂ ਇਹ ਤਾਂ ਆਪਾਂ ਨੂੰ ਧਿਆਨ ਜਿਹੜਾ ਜ਼ਰੂਰ ਦੇਣਾ ਚਾਹੀਦਾ ਕਿ ਇਹਨਾਂ ਦੇ ਪ੍ਰੋਪਰ ਜਿਹੜੀ ਵੈਕਸੀਨੇਸ਼ਨ ਆ ਉਹ ਹੋਈ ਹੋਵੇ, ਫਿਰ ਬੱਚੇ ਵੀ ਘਰ ਵਿੱਚ ਆਉਂਦੇ ਆ, ਕੋਈ ਡਰ ਨਹੀਂ ਉਹਨੂੰ ਕੀ ਕਹੀਦਾ ਕੁੱਤੇ ਦਾ। ਅਤੇ ਵੈਸੇ ਮੈਂ ਤਾਂ ਮਨੀ ਲੈ ਕੇ ਜਾਣਾ ਲੈ ਕੇ ਜਾਂਦੇ ਹੁੰਦੇ ਆ, ਪਰ ਮਨਵੀਰ ਦੇ ਡੈਡੀ ਕਹਿੰਦੇ ਕੋਈ ਨਾ ਤੂੰ ਆਪਣਾ ਕੰਮ ਕਰ, ਕੋਈ ਪ੍ਰੋਬਲਮ ਨਹੀਂ, ਮੈਂ ਲੈ ਕੇ ਜਾਂਦਾ। ਤਾਂ ਫਿਰ ਇਸ ਕਰਕੇ ਦੋਨੇ ਪੇ ਪੋਤੇ ਉਹ ਲੈ ਕੇ ਜਾਊਗੇ। ਅਤੇ ਮਨੀ ਭੁੱਲ ਗਿਆ ਸੀ ਕਾਰਡ ਪਹਿਲਾਂ ਦੋਨਾਂ ਦੇ, ਫਿਰ ਉਹ ਕਾਰਡ ਦਿੱਤੇ ਦੋਨਾਂ ਜਾਣੀਆਂ ਦੇ, ਕਾਰਡ ਬਣੇ ਹੋਏ ਆ ਪਗੀ ਦਾ ਵੀ ਅਤੇ ਕੈਂਡੀ ਦਾ ਵੀ। ਅਤੇ ਚਲੋ ਜੀ ਹੁਣ ਇਹ ਚਲੇ ਜਾਣਗੇ। ਜਦੋਂ ਇਹੋ ਜਿਹੀ ਵਾਪਸ ਆਏ, ਬਾਕੀ ਸਾਰਾ ਕੰਮ ਵੀ ਕਰ ਲਿਆ ਸੀ, ਰੋਟੀ ਰੂਟੀ ਖਾ ਲਈ ਸੀ। ਵਾਪਿਸ ਆਏ ਅਤੇ ਮੇਰੇ ਹਸਬੈਂਡ ਦੀ ਡਾਈਟ ਦੇ ਹਿਸਾਬ ਨਾਲ ਦੁਪਹਿਰ ਨੂੰ ਜੂਸ ਵਗੈਰਾ ਉਹ ਬਾਹਰੋਂ ਨਹੀਂ ਪੀਂਦੇ ਰੇਹੜੀਆਂ ਰੂੜੀਆਂ ਤੋਂ। ਹਾਂ, ਕਿਸੇ ਆਪਣੇ ਪੰਜਾਬੀ ਦੀ ਰੇਹੜੀ ਆ ਤਾਂ ਉੱਥੇ ਉਹ ਜ਼ਰੂਰ ਪੀ ਲੈਂਦੇ ਆ, ਅਤੇ ਵੈਸੇ ਨਹੀਂ ਪੀਂਦੇ। ਅਤੇ ਉਹ ਕਹਿੰਦੇ ਸੀ ਘਰੇ ਹੀ ਬਣਾਓ ਤੁਸੀਂ ਕੋਈ ਵੀ ਇੱਦਾਂ ਦੀ ਚੀਜ਼ ਆ। ਅਤੇ ਮੈਂ ਕਿਹਾ ਮੈਂ ਉਹਨੂੰ ਕੀ ਕਹੀਦਾ ਬਣਾ ਕੇ ਦਿੰਦੀ ਹਾਂ ਜੂਸ। ਪਰ ਮੇਰੇ ਹਸਬੈਂਡ ਬਹੁਤ ਹੀ ਹੈਲਪਿੰਗ ਆ। ਵੈਸੇ ਵੀ ਬਾਹਰਲੇ ਮੈਂ ਦੇਖਿਆ ਜਿੰਨੇ ਵੀ ਉਹਨੂੰ ਕੀ ਕਹੀਦਾ ਜੈਂਟਸ ਆ, ਉਹ ਤਕਰੀਬਨ ਬਾਹਰ ਵੀ ਕੰਮ ਆਪਣੇ ਸਾਰੇ ਆਪ ਕਰਦੇ ਆ, ਚਾਹੇ ਘਰ ਦੇ ਹੋਣ ਚਾਹੇ ਬਾਹਰ ਦੇ ਹੋਣ। ਸੋ ਉਹਨਾਂ ਨੂੰ ਆਦਤ ਪਈ ਹੁੰਦੀ ਹੈ ਵਿਹਲੇ ਨਾ ਰਹਿਣ ਦੀ, ਕੋਈ ਨਾ ਕੋਈ ਕੰਮ ਜਿਹੜਾ ਉਹਨਾਂ ਨੂੰ ਹੁੰਦਾ ਵੀ ਅਸੀਂ ਕਰਦੇ ਰਹੀਏ। ਤਾਂ ਇੱਦਾਂ ਹੀ ਮੇਰੇ ਆਏ ਉਹ ਪਤੀ ਦੇਵ, ਇਹਨਾਂ ਨੂੰ ਵੀ ਹੁੰਦਾ ਵੀ ਮੈਂ ਵਿਹਲਾ ਨਾ ਰਵਾਂ, ਕੋਈ ਨਾ ਕੋਈ ਕੰਮ ਜਿਹੜਾ ਉਹ ਮੈਂ ਕਰਦਾ ਰਵਾਂ। ਅਤੇ ਇੱਥੇ ਜੀ ਆਪਾਂ ਜੂਸ ਬਣਾਉਣ ਦੀ ਜਿਹੜੀ ਉਹ ਤਿਆਰੀ ਕਰਨ ਲੱਗ ਪਏ, ਅਤੇ ਕੈਂਡੀ ਨੂੰ ਦੇ ਦਿੱਤੀ ਸੀ ਗਾਜਰ ਖਾਣ ਵਾਸਤੇ। ਅਤੇ ਇਹਨਾਂ ਦੇ ਆਉਣ ਨਾਲ ਹੀ ਘਰ ਵਿੱਚ ਇੰਨੀ ਰੌਣਕ ਆ, ਮਤਲਬ ਕਿ ਸਾਡਾ ਟਾਈਮ ਨਹੀਂ ਹੁੰਦਾ ਬਿਲਕੁਲ ਵੀ, ਕੋਈ ਨਾ ਕੋਈ ਕੰਮ ਕੁਛ ਨਾ ਕੁਛ ਇਹਨਾਂ ਵਾਸਤੇ ਬਣਾਉਣਾ ਅਤੇ ਇੱਦਾਂ ਦਾ ਉਹਨੂੰ ਕੀ ਕਹੀਦਾ ਕੁਛ ਨਾ ਕੁਛ ਕਰਦੇ ਰਹੀਦਾ। ਬਾਕੀ ਇਹਨਾਂ ਦੀ ਡਾਈਟ ਦਾ ਮੈਂ ਬਹੁਤ ਧਿਆਨ ਦਿੰਦੀ ਹਾਂ, ਥੋੜ੍ਹਾ ਇਹਨਾਂ ਨੂੰ ਸਰਵਾਈਕਲ ਦੀ ਵੀ ਪ੍ਰੋਬਲਮ ਆ ਅਤੇ ਹੋਰ ਵੀ ਚਲੋ ਪਰਮਾਤਮਾ ਨੇ ਨਿੱਕਾ ਮੋਟਾ ਦੁੱਖ ਆ ਹੋਰ ਵੀ ਲਿਆਂਦਾ ਵਾ, ਪਰ ਬਾਬਾ ਜੀ ਦੀ ਮਿਹਰ ਦੇ ਨਾਲ ਉਹ ਵੀ ਦੂਰ ਹੋ ਜਾਊਗਾ, ਕਿਉਂਕਿ ਮੈਂ ਦਵਾਈ ਨਾਲੋਂ ਜ਼ਿਆਦਾ ਡਾਈਟ ਦਾ ਧਿਆਨ ਦਿੰਦੀ ਹੁੰਦੀ। ਮਤਲਬ ਖੁਦ ਆਪ ਇਹਨਾਂ ਵਾਸਤੇ ਹਰ ਇੱਕ ਚੀਜ਼ ਜਿਹੜੀ ਮੈਨੂੰ ਚੰਗਾ ਲੱਗਦਾ ਵੀ ਬੰਦਾ ਦਵਾਈਆਂ ਨਾ ਖਾਵੇ ਅਤੇ ਆਪਣੀ ਡਾਈਟ ਹੋ ਗਈ ਅਤੇ ਇਹਦੇ ਨਾਲ ਹੀ ਜਿੰਨਾ ਹੋ ਸਕੇ ਵੀ ਆਪਣੇ ਆਪ ਨੂੰ ਠੀਕ ਕਰਨ। ਅਤੇ ਇਹ ਜੀ ਆਪਾਂ ਜੂਸ ਵਾਸਤੇ ਲੈ ਲਈ ਸੀਗੀ ਚੁਕੰਦਰ, ਔਰੇਂਜ, ਸੰਤਰੇ, ਗਾਜਰ, ਅਦਰਕ ਅਤੇ ਇੱਕ ਆਮਲਾ, ਔਲਾ, ਇੱਕ ਔਲਾ ਲੈ ਲਿਆ ਸੀਗਾ। ਅਤੇ ਫਿਰ ਮੈਂ ਉਹਨੂੰ ਕੀ ਕਹੀਦਾ ਜੂਸ ਜਿਹੜਾ ਮੈਂ ਕਿਹਾ ਮੈਂ ਬਣਾਉਂਦੀ ਹਾਂ। ਅਤੇ ਮਤਲਬ ਕਿ ਮੈਨੂੰ ਜਦੋਂ ਇਹ ਆਏ ਹੁੰਦੇ ਆ, ਚਾਹੇ ਮੇਰੀ ਸਿਹਤ ਵੀ ਜਿੱਦਾਂ ਮਰਜ਼ੀ ਆ, ਪਰ ਅਸੀਂ ਦੋਨੇ ਹਸਬੈਂਡ ਵਾਈਫ ਦਾ ਰਿਸ਼ਤਾ ਸਾਡਾ ਇੱਦਾਂ ਦਾ ਵੀ ਇਹ ਨਹੀਂ ਮੈਂ ਹੀ ਇਹਨਾਂ ਦੀ ਕੇਅਰ ਕਰਦੀ ਹਾਂ, ਇਹਨਾਂ ਨੂੰ ਮੇਰਾ ਹੁੰਦਾ ਵੀ ਇਹ ਚੀਜ਼ ਜਿਹੜੀ ਉਹ ਮਤਲਬ ਕਿ ਉਹ ਖਾਵੇ ਜਿਹਦੇ ਨਾਲ ਇਹਨੂੰ ਬੈਨੀਫਿਟ ਹੋਵੇ, ਕੋਈ ਆਲਤੂ ਫਾਲਤੂ ਚੀਜ਼ਾਂ ਜਿਹੜੀਆਂ ਉਹ ਨਾ ਖਾਵੇ। ਸੋ ਇਹਨਾਂ ਦੇ ਆਇਆਂ 'ਤੇ ਸਾਡਾ ਬਾਹਰ ਦਾ ਜਿਹੜਾ ਮਾੜਾ ਮੋਟਾ ਵੀ ਖਾਣਾ ਹੁੰਦਾ, ਅੱਵਲ ਤਾਂ ਮੈਂ ਖਾਂਦੀ ਨਹੀਂ, ਉਹ ਵੀ ਐਨ ਬੰਦ ਹੁੰਦਾ। ਇਹ ਕਹਿੰਦੇ ਹੁੰਦੇ ਵੀ ਘਰ ਦੀ ਚੀਜ਼ ਹੀ ਖਾਓ ਅਤੇ ਬਿਲਕੁਲ ਵੀ ਬਾਹਰ ਦਾ ਜਿਹੜਾ ਉਹ ਤੁਸੀਂ ਅਵਾਇਡ ਕਰੋ। ਅਤੇ ਇਸ ਕਰਕੇ ਉਹਨੂੰ ਕੀ ਕਹੀਦਾ ਆਪਾਂ ਜੂਸ ਵਗੈਰਾ ਵੀ ਜੋ ਵੀ ਚੀਜ਼ ਬਣਾਉਣੀ ਆ, ਚਾਹੇ ਕੋਈ ਫਰਾਈ ਚੀਜ਼ ਵੀ ਮਨ ਕਰਦਾ, ਆਪਾਂ ਤਕਰੀਬਨ ਘਰ ਹੀ ਬਣਾ ਕੇ ਖਾਈ ਦੀ ਆ, ਬਾਹਰ ਨਹੀਂ ਖਾਈ ਦੀ। ਅਤੇ ਇਸ ਕਰਕੇ ਜੂਸ ਇੱਦਾਂ ਬਣਾ ਮਿਕਸ ਕਰਕੇ ਬਣਾਈਏ ਸਾਰੀਆਂ ਚੀਜ਼ਾਂ ਪਾ ਕੇ ਤਾਂ ਬਹੁਤ ਹੀ ਟੇਸਟੀ ਬਣਦਾ ਅਤੇ ਵੈਸੇ ਵੀ ਬਹੁਤ ਉਹਨੂੰ ਕੀ ਕਹੀਦਾ ਬੈਨੀਫਿਸ਼ੀਅਲ ਹੈਲਥ ਵਾਸਤੇ। ਵੈਸੇ ਤਾਂ ਇਹ ਖਾਲੀ ਪੇਟ ਚਾਹੀਦਾ, ਡੀਟੋਕਸ ਡੀਟੋਕਸ ਜੂਸ ਬਣ ਜਾਂਦਾ ਇਹੋ। ਅਤੇ ਪਰ ਸਵੇਰੇ ਸਵੇਰੇ ਨਹੀਂ ਪੀ ਹੁੰਦਾ ਅਤੇ ਇਸ ਕਰਕੇ ਦੁਪਹਿਰ ਨੂੰ ਆਪਾਂ ਦੋ ਵਜੇ ਇਹ ਜੂਸ ਜਿਹੜਾ ਉਹ ਬਣਾਈਦਾ। ਤਕਰੀਬਨ ਉਹਨੂੰ ਕੀ ਕਹੀਦਾ, ਇਹ ਆਏ ਆ ਅਤੇ ਇੱਕ ਦਿਨ ਛੱਡ ਕੇ ਜਿਸ ਦਿਨ ਜਦੋਂ ਘਰੇ ਹੋਇਆ ਕਰਨਗੇ ਫਿਰ ਤਾਂ ਰੋਜ਼ ਹੀ ਬਣਦਾ, ਜਦੋਂ ਕਿਤੇ ਗਏ ਹੋਈਏ ਫਿਰ ਉਸ ਦਿਨ ਨਹੀਂ ਬਣਾ ਹੁੰਦਾ। ਅਤੇ ਤਕਰੀਬਨ ਅਸੀਂ ਬਣਾਈ ਦਾ ਹੀ ਆ ਜੂਸ, ਮੰਮੀ ਵਾਸਤੇ ਵੀ, ਡੈਡੀ ਵਾਸਤੇ ਵੀ, ਮਤਲਬ ਕਿ ਪੂਰੇ ਪਰਿਵਾਰ ਵਾਸਤੇ। ਅਤੇ ਇਹ ਜੀ ਆਪਾਂ ਬਣਾ ਦਿੱਤਾ ਜੀ ਜੂਸ। ਛੋਟਾ ਮੋਟਾ ਜਿਹਾ ਕਸ਼ਟ ਆਇਆ ਵਾ ਮੇਰੇ ਹਸਬੈਂਡ 'ਤੇ, ਪਰ ਮੈਂ ਵਾਹਿਗੁਰੂ ਅੱਗੇ ਮਿਹਰ ਕ ਵਾਹਿਗੁਰੂ ਜੀ ਅੱਗੇ ਮੈਂ ਇਹ ਅਰਦਾਸ ਕਰਦੀ ਕਿ ਬਾਬਾ ਜੀ, ਜਿੱਦਾਂ ਤੁਹਾਡੀ ਪਹਿਲਾਂ ਮਿਹਰ ਰਹੀ ਹੈ, ਇਸ ਵਾਰ ਵੀ ਤੁਸੀਂ ਬਹੁਤ ਮਿਹਰ ਕੀਤੀ ਕਿ ਇਹ ਟਾਈਮ ਨਾਲ ਘਰ ਆ ਗਏ ਅਤੇ ਪ੍ਰੋਬਲਮ ਦਾ ਜਿਹੜੀ ਛੋਟੀ ਮੋਟੀ ਆ ਉਹ ਪਤਾ ਲੱਗ ਗਿਆ। ਤਾਂ ਸੋ ਸੋ ਅੱਖਾਂ ਦੇ ਸਾਹਮਣੇ ਉਹਨੂੰ ਕੀ ਕਹੀਦਾ ਹੋਣਗੇ ਸਾਡੇ ਉਹ, ਅਤੇ ਉਹ ਅਸੀਂ ਕੇਅਰ ਕਰਾਂਗੇ ਅਤੇ ਸਾਨੂੰ ਜ਼ਿਆਦਾ ਉਹ ਸਕੂਨ ਮਿਲੂਗਾ ਅਤੇ ਸੰਤੁਸ਼ਟੀ ਰਹੂਗੀ ਮਨ ਨੂੰ ਵੀ ਇਹ ਘਰ ਹੀ ਆ। ਜੇ ਉਹ ਬਾਹਰ ਹੀ ਉੱਥੇ ਰਹਿੰਦੇ ਅਤੇ ਵੈਸੇ ਵੀ ਠੀਕ ਨਾ ਹੁੰਦੇ ਤਾਂ ਫਿਰ ਤਾਂ ਬਹੁਤ ਟੈਨਸ਼ਨ ਹੋ ਜਾਣੀ ਸੀ। ਇਸ ਕਰਕੇ ਉਹ ਅਚਾਨਚੱਕ ਆਏ ਆ। ਬਟ ਅਸੀਂ ਖੁਸ਼ ਹੀ ਰੱਖੀਦਾ ਇਹਨਾਂ ਨੂੰ, ਅਸੀਂ ਇੱਦਾਂ ਨਹੀਂ ਕਰੀਦਾ ਇਹਨਾਂ ਨੂੰ ਆਲਤੂ ਫਾਲਤੂ ਟੈਨਸ਼ਨਾਂ ਦੇਈਦੀਆਂ, ਘਰ ਦੀਆਂ ਟੈਨਸ਼ਨਾਂ। ਮੈਂ ਬਿਲਕੁਲ ਨਹੀਂ ਦਿੰਦੀ ਇਹਨਾਂ ਨੂੰ ਟੈਨਸ਼ਨਾਂ, ਚਾਹੇ ਆਏ ਵੀ ਆ, ਕੁਛ ਵੀ ਆ, ਬਿਲਕੁਲ ਵੀ ਅਸੀਂ ਇੱਦਾਂ ਵੀ ਨਹੀਂ ਟੈਨਸ਼ਨ ਦੇਈਦੀ, ਘਰੇ ਆਹ ਹੈ ਨਹੀਂ, ਉਹ ਹੈ ਨਹੀਂ। ਨਹੀਂ, ਜਿੰਨਾ ਹੋ ਸਕੀਦਾ ਐਡਜਸਟ ਕਰੀਦਾ। ਅੱਵਲ ਤਾਂ ਇਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਤਕਰੀਬਨ ਸਾਰਾ ਗਰੋਸਰੀ ਵਗੈਰਾ ਜੋ ਵੀ ਆ, ਹਰ ਇੱਕ ਚੀਜ਼ ਪ੍ਰੋਪਰ ਮੈਂ ਲਿਆ ਕੇ ਰੱਖਦੀ ਹਾਂ ਅਤੇ ਇੱਕ ਵੀ ਚੀਜ਼ ਜਿਹੜੀ ਇੱਦਾਂ ਦੀ ਨਾ ਹੋਵੇ ਵੀ ਜਿਹੜੀ ਘਰ 'ਚ ਨਾ ਹੋਵੇ, ਇੱਦਾਂ ਦੀ ਨਹੀਂ ਮੈਂ ਵੀ ਕਹਿਣ ਦਿੰਦੀ ਹੁੰਦੀ ਮੋਟੂ ਨੂੰ ਆਹ ਚੀਜ਼ ਹੈ ਨਹੀਂ ਜਾਂ ਉਹ ਹੈ ਨਹੀਂ। ਨਾ, ਜੋ ਵੀ ਇਹਨਾਂ ਨੇ ਖਾਣਾ ਜਾਂ ਮੰਮੀ ਡੈਡੀ ਨੇ ਖਾਣਾ ਜਾਂ ਮਨਵੀਰ ਨੇ ਖਾਣਾ, ਹਰ ਇੱਕ ਚੀਜ਼ ਘਰ ਦੇ ਵਿੱਚ ਦੋ ਜੋ ਦਾਲਾਂ ਕੁਛ ਵੀ ਆ, ਮੈਂ ਪ੍ਰੋਪਰ ਲਿਆ ਕੇ ਰੱਖਦੀ ਹੁੰਦੀ ਹਾਂ ਵੀ ਬਾਹਰੋਂ ਆਏ ਇਨਸਾਨ ਨੂੰ ਇਹ ਟੈਨਸ਼ਨ ਨਾ ਹੋਵੇ ਜੀ ਘਰੇ ਆਹ ਚੀਜ਼ ਹੈ ਨਹੀਂ ਜਾਂ ਸਰਫ ਹੈ ਨਹੀਂ ਜਾਂ ਖਾਣ ਪੀਣ ਵਾਲੀ ਚੀਜ਼ ਹੈ ਨਹੀਂ ਜਾਂ ਸਾਬਣ ਜੋ ਵੀ ਆ, ਮਤਲਬ ਕਿ ਬਿਲਕੁਲ ਵੀ ਮੈਂ ਇਹਨਾਂ ਨੂੰ ਟੈਨਸ਼ਨ ਨਹੀਂ ਦਿੰਦੀ ਹੁੰਦੀ। ਜਿੰਨਾ ਹੋ ਸਕੇ ਟੈਨਸ਼ਨ ਫਰੀ ਰੱਖੀਦਾ, ਕਿਉਂਕਿ ਬਾਹਰਲੇ ਜਿਹੜੇ ਬੰਦੇ ਆ, ਤੁਹਾਨੂੰ ਪਤਾ, ਜਿਹੜੇ ਖਾਸ ਕਰ ਇਕੱਲੇ ਰਹਿੰਦੇ, ਚਲੋ ਜਿਨ੍ਹਾਂ ਦੀਆਂ ਫੈਮਲੀਆਂ ਵਾ ਉਹਨਾਂ ਨੂੰ ਤਾਂ ਬਹੁਤ ਹੀ ਜ਼ਿਆਦਾ ਉਹਨੂੰ ਕੀ ਕਹੀਦਾ ਸਹੂਲਤ ਹੋ ਜਾਂਦੀ ਹੈ। ਅਤੇ ਜਿਹੜੇ ਇੱਦਾਂ ਇਕੱਲੇ ਰਹਿੰਦੇ ਆ, ਕੰਮ 'ਤੇ ਵੀ ਜਾਣਾ, ਘਰ ਦਾ ਗਰੋਸਰੀ, ਘਰ ਦਾ ਕੰਮ, ਸਭ ਕੁਛ ਜਿਹੜਾ ਆਪ ਕਰਨਾ, ਉਹ ਇਨਸਾਨ ਤਾਂ ਫਿਰ ਇੰਡੀਆ ਆ ਕੇ ਜਿਹੜਾ ਉਹ ਟੈਨਸ਼ਨ ਫਰੀ ਰਹਿਣਾ ਚਾਹੀਦਾ। ਅਤੇ ਸੋ ਆਪਾਂ ਆਪਣੇ ਪਤੀ ਦੇਵ ਨੂੰ ਇੱਦਾਂ ਦੇ ਕੰਮਾਂ ਤੋਂ ਬਿਲਕੁਲ ਟੈਨਸ਼ਨ ਫਰੀ ਰੱਖੀਦਾ। ਅਤੇ ਬਾਕੀ ਮੇਰੇ ਹਸਬੈਂਡ ਦੀ ਬਹੁਤ ਵਧੀਆ ਰੂਟੀਨ ਆ, ਸਵੇਰ ਨੂੰ ਉੱਠਣਾ, ਇਸ਼ਨਾਨ ਕਰਨਾ, ਆਪਣਾ ਪਾਠ ਕਰਨਾ, ਫਿਰ ਚਾਹ ਜਿੰਨੀ ਕੁ ਪੀਣੀ ਆ ਪੀ ਕੇ ਫਿਰ ਆਪਣੀ ਸੈਰ ਕਰਨ ਜਾਣਾ। ਸੋ ਇਹਨਾਂ ਦੀ ਰੂਟੀਨ ਦੇ ਹਿਸਾਬ ਨਾਲ ਹੀ ਅਸੀਂ ਖੁਦ ਨੂੰ ਵੀ ਚੇਂਜ ਕਰ ਲਈਦਾ। ਜਿੰਨਾ ਟਾਈਮ ਇਹ ਸਾਡੇ ਕੋਲ ਰਹਿੰਦੇ ਆ, ਅਸੀਂ ਉਸੇ ਤਰ੍ਹਾਂ ਹੀ ਰਹੀਦਾ ਜਿੱਦਾਂ ਇਹਨਾਂ ਨੂੰ ਮਤਲਬ ਰਹਿਣਾ ਪਸੰਦ ਆ, ਜਾਂ ਟਾਈਮ ਨਾਲ ਉੱਠਣਾ। ਵੈਸੇ ਵੀ ਟਾਈਮ ਨਾਲ ਹੀ ਉੱਠੀਦਾ, ਪਰ ਇਹਨਾਂ ਦੇ ਆਇਆਂ 'ਤੇ ਫਿਰ ਵੀ ਸਟ੍ਰਿਕਟ ਰਹੀਦਾ ਅਸੀਂ ਵੀ ਟਾਈਮ ਨਾਲ ਹੀ ਉੱਠਣਾ। ਅਤੇ ਇਹਨਾਂ ਨੇ ਸੈਰ ਕਰਨ ਜਾਣਾ ਵਾ ਅਤੇ ਇਸ ਕਰਕੇ ਇਹਨਾਂ ਨੂੰ ਉਹਨੂੰ ਕੀ ਕਹੀਦਾ ਜੋ ਪ੍ਰੋਪਰ ਇਹਨਾਂ ਦਾ ਖਾਣਾ ਦਾਣਾ ਸਭ ਕੁਛ ਆ ਵੀ ਉਹ ਤਿਆਰ ਰੱਖੀਏ। ਅਤੇ ਇਹ ਜੀ ਮੰਮੀ ਨੂੰ ਦੇ ਦਿੱਤਾ ਮੋਟੂ ਨੇ ਜੂਸ, ਡੈਡੀ ਨੂੰ। ਮੰਮੀ ਡੈਡੀ ਜੂਸ ਨਹੀਂ ਇੰਨਾ ਜ਼ਿਆਦਾ ਪੀਂਦੇ, ਕਹਿੰਦੇ ਠੰਡਾ ਹੁੰਦਾ ਵੀ ਮੇਰੇ ਗੋਡੇ ਵਗੈਰਾ ਦੁਖਣ ਲੱਗ ਪੈਂਦੇ, ਪਰ ਫਿਰ ਵੀ ਮੋਟੂ ਨੇ ਜ਼ਬਰਦਸਤੀ ਅੱਧਾ ਅੱਧਾ ਗਿਲਾਸ ਦੇ ਦਿੱਤਾ, ਕਹਿੰਦੇ ਕੁਛ ਨਹੀਂ ਹੁੰਦਾ, ਇਹਦੇ ਵਿੱਚ ਆਂਵਲਾ ਪਾਇਆ ਹੋਇਆ ਵਾ, ਤੁਹਾਡੀ ਸਿਹਤ ਨੂੰ ਲਈ ਸਹੀ ਹੈ, ਇਹੋ ਕੁਛ ਨਹੀਂ ਹੁੰਦਾ। ਅਤੇ ਕੈਂਡੀ ਵੀ ਬਹਿ ਗਈ, ਸਾਰੇ ਜਾਣੇ ਅਸੀਂ ਇੱਦਾਂ ਬੈਠ ਕੇ, ਧੁੱਪ ਨਿਕਲੀ ਸੀ ਪਹਿਲਾਂ, ਇੱਕ ਦੋ ਦਿਨ ਮੀਂਹ ਪੈਂਦਾ ਰਿਹਾ ਅਤੇ ਮਸੀਂ ਧੁੱਪ ਨਿਕਲੀ, ਇਸ ਕਰਕੇ ਸਾਰੇ ਜਾਣੇ ਇਕੱਠੇ ਇੱਥੇ ਬੈਠ ਕੇ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਇਸ ਵਲੋਗ the and. Bye bye ਜੀ ਸਾਰਿਆਂ ਨੂੰ, ਫਿਰ ਮਿਲਾਂਗੇ।